ਮੈਂ ਜਾ ਰਿਹਾ ਦੇਸ਼ ਛੱਡ ਕੇ ਮੈਂ ਨਹੀਂ ਰਹਿਣਾ ਤੁਹਾਡੇ ਕੋਲ।
ਕਿਹੜੇ ਦੇ ਜਾ
ਜੀ ਇਹ ਨਹੀਂ ਦੱਸਣਾ ਤੁਹਾਨੂੰ ਤੁਹਾਨੂੰ ਜਿਵੇਂ ਪਿਛਲੀ ਵਾਰ ਧੋਖੇ 'ਚ ਰੱਖਿਆ ਨਾ ਦੱਸਿਆ ਨਹੀਂ ਇਸ ਵਾਰ ਵੀ ਤੁਹਾਨੂੰ ਦੱਸਣਾ ਨਹੀਂ ਮੈਂ ਕਿੱਥੇ ਚੱਲਿਆ। ਆਏ ਪੁੜੀ ਫੁੱਲ ਗਈ ਓਏ ਮੰਮੀ ਨੇ ਪੁੜੀ ਫੁਲਾ ਛੱਡੀ।
ਆਹ ਹੋ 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 ਤੂੰ ਹੁਣ ਖਾ ਛੱਡੀ।
ਓਏ ਫ- ਇਹ ਫੁੱਲੀ ਨਹੀਂ ਸਮਾਰੀ। ਤੇ ਮੰਮੀ ਸਿਰਾ ਲਾਤਾ ਯਾਰ। ਬੋਲੀ ਘੈਂਟ ਯਾਰ ਸਬਜੀ ਪੁੜੀ ਤੇ ਆ ਜਾਂ ਅਚਾਰ ਜਿਹਾ ਬਣਾਇਆ ਤੁਸੀਂ।
ਪਰੀ ਆਪਣੇ ਪਾਪਾ ਦੀ ਗੋਦੀ 'ਚ ਸੌਂ ਰਹੀ ਆ। ਇਹ ਆਪਣੇ ਪਾਪਾ ਕੋਲ ਹੀ ਸੌਂਦੀ ਆ। ਪਾਪਾ ਨਾਲ ਬਹੁਤ ਪਿਆਰ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਸਾਰਿਆਂ ਨੇ ਮੇਰਾ ਨਾਮ ਗੁਜੋਣਾ
ਮੇਰੇ ਵਰਗਾ ਕੋਈ ਹੋਰ ਨਹੀਂ ਹੋਣਾ।
ਮੇਰੇ ਵਰਗਾ ਸੱਚੀ ਕੋਈ ਹੋਰ ਨਹੀਂ ਹੋਣਾ।
ਸੱਚੀ ਗੱਲ ਆ ਜਿਉਣੇ ਵਰਗਾ ਕੋਈ ਹੋਰ ਨਹੀਂ ਹੋਣਾ। ਕਿਉਂਕਿ ਜਿਉਣਾ ਆਪਣੀ ਪਰੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਨਾ ਇੰਨਾ ਜ਼ਿਆਦਾ ਪਿਆਰ। ਉਹ ਕੋ ਪਰੀ ਕਿੱਦਾਂ ਸਕੂਨ ਫੀਲ ਕਰ ਰਹੀ ਆ ਪਾਪਾ ਦੀ ਗੋਦੀ 'ਚ ਲੰਮੇ ਪੈ ਕੇ। ਮੇਰੇ ਕੋਲ ਰੋਂਦੀ ਆ ਇਹ। ਇਹ ਸੱਚੀ ਗੱਲ ਆ ਮੇਰੇ ਕੋਲ ਨਾ ਇਹ ਕਦੇ ਕਦੇ ਮਤਲਬ ਪਰੇਸ਼ਾਨ ਹੋ ਜਾਂਦੀ ਆ। ਕਦੇ ਕਦੇ ਇਹਨੂੰ ਮੇਰੇ ਕੋਲ ਰਹਿਣਾ ਅੱਛਾ ਲੱਗਦਾ ਪਰ ਕਦੇ ਕਦੇ ਇੱਕ ਟਾਈਮ ਐਸਾ ਹੁੰਦਾ ਰਾਤ ਨੂੰ ਜਿੱਦਾਂ ਅਸੀਂ ਸੌਂਦੇ ਆ ਤੇ ਮੇਰੇ ਕੋਲ ਕਈ ਵਾਰੀ ਨਹੀਂ ਸੌਂਦੀ ਰੋਂਦੀ ਆ। ਤੇ ਫਿਰ ਜਦੋਂ ਛਿੱਪੀ ਲੈਂਦੇ ਫਿਰ ਛਿੱਪੀ ਕੋਲੋਂ ਮਿੰਟ 'ਚ ਸੌਂ ਜਾਂਦੀ ਹੈ ਇਹਨੂੰ ਆਪਣੇ ਪਾਪਾ ਦੀ ਗੋਦੀ ਦਾ ਹਰ ਇੱਕ ਚੀਜ਼ ਦਾ ਹਰ ਇੱਕ ਦਾ ਪਤਾ ਵਾ ਕਿਉਂਕਿ ਆਪਣੇ ਪਾਪਾ ਨੂੰ ਬੜੀ ਚੰਗੀ ਤਰ੍ਹਾਂ ਹੀ ਮਹਿਸੂਸ ਕਰਦੀ ਆ।
ਪਾਪਾ।
ਹੁਣ ਪਾਪਾ ਨੂੰ ਦੇਖ ਰਹੀ ਹੈ ਗੁਗਲੋ ਜੀ।
ਨੇ ਮੈਨੂੰ ਨੀ ਦੇਖ ਰਹੀ ਇਹ ਉੱਪਰ ਦੇਖ ਰਹੀ ਸਾਈਡ ਪਾਪਾ ਹਾਂਜੀ ਸੋਨਾ ਸੋ ਜੋ ਮੇਰੇ ਬੱਚੇ ਹੁਣੇ ਨਾਈ ਕਰਕੇ ਆਈਏ ਹੂੰ ਮੈਂ ਉੱਪਰ ਕੰਬਲੀ ਦੇ ਦਾਂ।
ਮੇਰੀ ਮਿੱਠੋ ਜੀ। ਨੀਂਦ ਆ ਰਹੀ ਸੀ ਉਹਨੂੰ ਹਨਾ? ਨਾ ਹਾਂ ਨਹਾ ਕੇ ਆਈ ਹੈ ਨਾ ਹੁਣੇ। ਹੂੰ। ਜਦੋਂ ਨਿੱਘ ਹਾਂ ਠੰਡ ਆ ਨਾ ਹੁਣ।
ਇੱਥੇ ਗੋਦੀ ਚ ਸੋ ਜਾ ਗੋਦੀ ਚ ਨਾ।
ਸੋ ਵਾਲ ਅਜੇ ਗਿੱਲੇ ਆ ਨਾ ਇਹਦੇ?
ਹੂੰ, ਤਾਂ ਹੀ ਮੈਂ ਟੋਪੀ ਨਹੀਂ ਪਾਈ।
ਹੂੰ। ਹੱਥ ਮਾਰਦੇ ਥੋੜਾ ਜਿਹਾ ਫਿਰ ਵਾਲਾਂ ਤੇ।
ਮੈਂ ਮਾਰ
ਮਿੱਠੂ ਓਏ ਮਿੱਠੂ।
ਹੂੰ
ਪਰਮ ਨੂੰ ਮੈਂ ਲੈ ਕੇ ਆਈ ਮੈਂ ਕਿਹਾ ਜਾ ਉਹ ਲੈ ਕੇ ਆ। ਪਰਚੀਆਂ ਖੇਡੀ ਐ। ਖੇਡਦੇ ਨੇ ਨਾ ਬਚਪਨ ਚ ਵੀ ਤੁਸੀਂ ਖੇਡੀਆਂ ਏ?
ਬਹੁਤ ਪਰਚੀਆਂ ਖੇਡੀਆਂ ਨੇ
ਮੈਂ ਆਪ ਬੜੀਆਂ ਖੇਡੀਆਂ ਪੰਮੂ ਅਸੀਂ।
ਸਾਡੇ ਵਰਗੇ ਮੈਂ ਵੀ ਖੇਡੀ ਹਾਂ ਬਾੜੀਆਂ
ਬਹੁਤ ਜ਼ਿਆਦਾ। ਤੇ ਮੈਂ ਹਾਂ ਬੜੀ ਜਿਹੜੀ ਫ- ਫੜੀ ਵੀ ਜਾਂਦੀ ਹੁੰਦੀ ਸੀ ਜਦੋਂ ਮੈਂ ਚੋਰ ਹੁੰਦੀ ਐਕਸਪ੍ਰੈਸ਼ਨ ਹੁੰਦੇ ਨਾ ਇਹਦੇ ਵਿੱਚ ਹੈ ਨਾ।
ਸਹੀ ਗੱਲ ਹੈ।
ਹੋਰ ਤਾਂ ਮੈਨੂੰ ਗੇਮ ਦਾ ਪਤਾ ਨਹੀਂ ਪਰ ਇਹ ਵਾਲੀ
ਯਾਰ ਉਹ ਪਰਚੀਆਂ ਖੇਡਾਂਗੇ ਪਹਿਲਾਂ ਜੂਸ ਬਣਾ ਕੇ ਲਿਆਓ।
ਜੂਸ ਵੀ ਸਾਰਾ ਕੁਝ ਖਤਮ ਹੋ ਗਿਆ।
ਗਾਜਰਾਂ ਤਾਂ ਪਈਆਂ ਹੋਣਗੀਆਂ।
ਸਭ ਖਤਮ ਆ।
ਕ-
ਗਾਜਰਾਂ ਵੀ ਸੀ ਲਾਸਟ ਤੇ ਅਹ, ਕਿੰਨੂ ਸੰਤਰੇ ਵੀ ਲਾਸਟ ਫਿਰ ਹੁਣ ਕੋਈ ਗਿਆ ਹੀ ਨਹੀਂ ਨਾ ਰਾਜਪੁਰੇ।
ਉਹ ਫਿਰ ਦੱਸ ਨਹੀਂ ਸਕਦੇ ਸੀ ਯਾਰ ਫਿਰ ਉਹ ਕੀ ਹੈ
ਤੇ ਉਹ ਵੀ ਬੀਟ ਰੂਟ ਸਿਰਫ ਇੱਕ ਦੋ ਪਈ ਹੋਣੀ ਆ।
ਇਹ ਬਾਹਰ ਦੇ ਚ ਫਿਰ ਵੀ ਉਹਦੇ ਬਣਾ ਦਿਓ।
ਉਹਦਾ ਕੀ ਬਣਾਈਏ ਦੋ ਬੀਟ ਰੂਟਾਂ ਦਾ?
ਕੋਈ ਗਾਜਰ ਮਾੜੀ ਮੋਟੀ ਵੀ ਨਹੀਂ ਪਈਆਂ?
ਨਾ ਹੈ ਹੀ ਨਹੀਂ ਆ।
ਸੈਂਡਵਿਚ ਬਣਾਉਣਾ।
ਜੇ ਬੇਟਾ ਜੂਸ ਪੀਣ ਨੂੰ ਮਨ ਕਰ ਸੈਂਡਵਿਚ ਦਾ ਤਾਂ ਕੋਈ ਹੈ ਹੀ ਨਹੀਂ। ਜਾਂ ਫਿਰ ਪਾਣੀ ਪਿਲਾ ਦੇ ਚੱਲ। ਇੱਥੇ ਪਿਆਣਾ ਬੋਤਲ ਪਈ ਹੋਣੀ ਫੜਾ ਦੇ
ਇੱਥੇ ਬੋਟਲ ਫੜਾ ਦੇ ਛੋਟੇ ਵਾਲੇ ਫਿਰ ਆਪਾਂ ਖੇਡਦੇ ਆਂ। ਦੋਸਤੋ ਅੱਜ ਕੱਲ੍ਹ ਨਾ ਸਾਡੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਹੋਈ ਪਈ ਆ ਬਹੁਤ ਜ਼ਿਆਦਾ ਦਿਨ ਵੀ ਬਿਜ਼ੀ ਆ ਰਾਤ ਵੀ ਬਿਜ਼ੀ ਆ ਤੇ VLOGS ਜਿਹੜੇ ਸਾਡੇ ਕੋਲ ਸ਼ੂਟ ਨਹੀਂ ਹੋ ਪਾਉਂਦੇ।
ਇੱਕ
ਬਹੁਤ ਸਹੀ ਗੱਲ ਆ ਦੋ ਦੋ ਦਿਨ ਦਾ ਗੈਪ ਪੈ ਜਾਂਦਾ ਵਲੌਗ ਨਹੀਂ ਸ਼ੂਟ ਹੋ ਪਾਉਂਦੇ।
ਦੋ ਦੋ ਦਿਨ ਤੱਕ ਕਈ ਵਾਰ ਗੈਪ ਪੈ ਜਾਂਦਾ ਹੈ। ਬਸ ਮੋਹਾਲੀ ਜਾ ਕੇ ਸ਼ੁਰੂ ਕਰ ਦਾਂਗੇ
ਇਹ ਵੀ ਇੱਕ ਚਲੋ ਲਾਈਫ ਦਾ ਇਹ ਵੀ ਇੱਕ ਪਾਰਟ ਆ ਬਿਜ਼ੀ ਹੋਣ ਵਾਲਾ।
ਹਰ ਇੱਕ ਤੇ ਆਉਂਦਾ ਵਾ, ਸਾਡੇ ਤੇ ਵੀ ਆਉਣਾ ਸੀ, ਪਰ ਅਸੀਂ ਬਹੁਤ ਵਧੀਆ ਨਿਕਲ ਰਹੇ ਸੀ ਇੰਜੋਏ ਵੀ ਕਰ ਰਹੇ ਹਾਂ ਬਹੁਤ ਜ਼ਿਆਦਾ। ਤੇ ਜਦੋਂ ਅਸੀਂ ਬਾਹਰ ਗਏ ਸੀ, ਅਸੀਂ ਉਹਨੂੰ ਵੀ ਬੜਾ ਇੰਜੋਏ ਕੀਤਾ ਸੀ। ਤੇ ਹੁਣੇ ਆਪਾਂ ਵੀਡੀਓਜ਼ ਦੇਖ ਰਹੇ ਸੀ ਬਾਹਰ ਵਾਲੀਆਂ।
ਮਨ ਕਰਨ ਲੱਗ ਗਿਆ।
ਜਦੋਂ ਹਾਂ ਯੂਕੇ ਵਾਲੀਆਂ ਵੀਡੀਓਜ਼ ਦੇਖ ਰਹੇ ਸੀ, ਇੱਕ ਫੇਰ ਮਨ ਕਰਨ ਲੱਗ ਗਿਆ ਵੀ ਫਿਰ ਆਪਾਂ ਜਾਈਏ, ਜਲਦੀ ਜਲਦੀ ਫੇਰ ਕਿਤੇ ਜਾਈਏ ਇੰਜੋਏ ਕਰਨ ਵਾਸਤੇ, ਕਿਉਂਕਿ ਹੁਣ ਅਸੀਂ ਇਬਾਦਤ ਨੂੰ ਵੀ ਨਾਲ ਲੈ ਕੇ ਜਾਵਾਂਗੇ, ਜਿੱਥੇ ਵੀ ਜਾਵਾਂਗੇ। ਤੇ ਬਾਕੀ ਅਸੀਂ ਜਿਹੜੇ ਸਾਡੇ ਯੂਕੇ ਵਾਲੇ ਦੀਦੀ ਨੇ, ਵੀਨਾ ਦੀਦੀ, ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ, ਬਹੁਤ ਜ਼ਿਆਦਾ। ਉਹਨਾਂ ਨਾਲ ਕਾਫੀ ਦਿਨ ਹੋ ਗਏ ਗੱਲ ਨਹੀਂ ਹੋਈ, ਕਿਉਂਕਿ ਅਸੀਂ ਉਹਨਾਂ ਕੋਲ ਰਹਿ ਕੇ ਆਏ ਸੀ ਨਾ ਯੂਕੇ ਤੇ ਸਾਨੂੰ ਤੁਹਾਨੂੰ ਪਤਾ ਹੀ ਸਾਨੂੰ ਯੂਕੇ ਬਹੁਤ ਵਧੀਆ ਲੱਗਾ ਸੀ ਤੇ ਅੱਜ ਅਸੀਂ ਉਹਨੂੰ ਯਾਦ ਕਰ ਰਹੇ ਹਾਂ। ਤੇ ਹੁਣ ਅਸੀਂ ਸੋਚਿਆ ਇਬਾਦਤ ਦੇ ਨਾਲ ਆਪਾਂ ਪਲਾਨ ਕਰਾਂਗੇ ਕਿਤੇ, ਵੇਖੋ ਹੁਣ ਕਿੱਥੋਂ ਦਾ ਕਰਦੇ ਹਾਂ, ਪਰ ਫਿਲਹਾਲ ਇਬਾਦਤ ਦੀ ਸ਼ਿੱਪੀ ਤੁਸੀਂ ਉਹ ਡੇਟ ਲੈ ਲਈ ਸੀ?
ਕਹਿੰਦੀ ਪਾਸਪੋਰਟ ਦੀ ਮੈਂ ਸ਼ਾਇਦ ਲੈ ਲਈ ਹੈ ਦੇਖਦਾ।
ਪਾਸਪੋਰਟ ਦੇਖੋਗੇ?
ਹੁਣ ਮੈਂ ਕਿਹਾ ਸੀ ਸਟਾਫ ਵਾਲੇ ਮੁੰਡੇ ਨੂੰ।
ਹੂੰ।
ਲੈ ਲਈ ਹੋਣੀ ਮੈਂ ਦੇਖਦਾ।
ਹੂੰ। ਇਬਾਦਤ ਦਾ ਪਾਸਪੋਰਟ ਬਣੂਗਾ ਤੇ ਫਿਰ ਅਸੀਂ ਕਰਾਂਗੇ ਅਪਲਾਈ ਕਿਤੋਂ ਨਾ ਕਿਤੋਂ।
ਲੋ ਜੀ ਪਰਚੀਆਂ ਸੁੱਟਦੇ ਹੋਏ।
ਵੇਖੀ ਕਿੱਦਾਂ ਪੈਂਦੇ ਨੇ ਸਾਰੇ ਜਾਣੇ।
ਲੋਕਾਂ ਆ ਕੇ ਦੇਖ ਲਓ।
ਸਾਰੇ ਜਾਣੇ ਕਿੱਦਾਂ ਪੈਂਦੇ।
ਦੇਖ ਲਿਆ ਸਾਰਿਆਂ ਨੇ? ਰਾਜਾ ਬੋਲੇ ਵਜ਼ੀਰ ਕੌਣ?
ਮੈਂ ਵਜ਼ੀਰਾ
ਓਕੇ ਇਨ ਦੋਨਾਂ ਇਹਨਾਂ ਦੋਨਾਂ ਚ ਚੋਰ ਕੌਣ?
ਕਿਰਨ।
ਨਹੀਂ।
ਬੱਲੇ ਨਹੀਂ ਕਰਦਾ ਨਾਲੇ ਵਜ਼ੀਰ ਦੇ ਪੈਸੇ ਮਿਲਣ ਲੱਗੇ।
ਮੇਰਾ ਹਜ਼ਾਰ
ਇਸ ਵਾਰ ਮੈਂ ਬਚ ਗਈ।
ਵਜ਼ੀਰ ਦੇ ਪੈਸੇ ਵਜ਼ੀਰ ਦੇ ਪੈਸੇ
ਤੂੰ ਚਾਚੂ ਦਾ ਹਰ ਵਾਰ ਚਾਚੀ ਦੇ ਆਉਂਦਾ।
ਆਏ ਹੋਏ ਇਸ ਵਾਰ ਮੇਰਾ ਤੁੱਕਾ ਗਲਤ ਹੋਇਆ ਨਹੀਂ ਤਾਂ ਮੈਂ ਮੈਂ ਸਹੀ ਸਹੀ ਲੱਭੇ ਨੇ।
ਸਹੀ ਗੱਲ ਆ।
ਆਹ ਪੁਆਇੰਟ ਦੇਖੋ ਮੇਰੇ ਸਭ ਤੋਂ ਜ਼ਿਆਦਾ ਬਣ ਰਹੇ ਹੋਣਗੇ। ਸਭ ਤੋਂ ਜ਼ਿਆਦਾ
ਤੁਹਾਡੇ ਤਿੰਨ ਜ਼ੀਰੋ। ਚਾਚੀ ਦੇ ਤਿੰਨ ਜ਼ੀਰੋ ਚਾਚੀ ਦੇ ਚਾਰ।
ਤੁਹਾਡੇ ਹੈਗੇ ਨੇ ਦੋ ਤਿੰਨ ਜ਼ੀਰੋ ਹੋ ਗਈਆਂ ਦੋ
ਮੇਰੀ ਤਿੰਨ ਜ਼ੀਰੋਆਂ ਨੇ।
ਚਾਚੀ ਦੇ ਚਾਰ।
ਸੀ।
ਬਾਕੀ ਸਭ ਦੀਆਂ ਪੰਜ ਨੇ ਕਿਸੇ ਦੀਆਂ 10 ਨੇ।
ਪਰਮ ਦੀਆਂ ਕਿੰਨੀਆਂ ਨੇ?
ਪੰਜ।
ਦੋ ਦੋ ਚਾਰ ਪੰਜ।
ਦੀਆਂ ਪੰਜ ਪਰਮ ਦੀਆਂ
ਪੰਜ। ਚਾਚੀ ਦੀ ਚਾਰ ਸਭ ਤੋਂ ਘੱਟ ਚਾਚੂ ਦੀ ਹੈ ਤਿੰਨ।
ਹੁਣੀ ਆਈ ਹੈ ਨਹੀਂ ਤਾਂ ਉਹ ਵੀ ਨਹੀਂ ਆਣੀ ਸੀ ਮੇਰੀ ਜ਼ੀਰੋ।
ਟੁੱਟ ਪੜੋ।
ਪੱਟ ਲਾਈ ਉਹ ਵਟ ਪੰਦੀ ਮਟੇ
ਮੇਰੀ ਕੁੜੀ ਦੇ ਲੱਤਾਂ ਲਾ ਕੇ ਤਾਂ ਪੰਜ ਥੱਲੇ। ਉਹ ਅਸਲੀ
ਮਿੱਟੂ ਜੀ।
ਰਾਜਾ ਬੋਲੇ ਹਾਂ ਹਾਂ ਤੇਰੀ
ਮੈਂ ਵਜ਼ੀਰ ਹਾਂ
ਮਿੱਟੂ ਜੀ।
ਗੱਲ ਕਰ ਰਹੀ ਸੀ।
ਰਾਜਾ ਕੌਣ ਹੈ?
ਇਹ ਜੋ ਤੁਸੀਂ ਦੇਖ ਰਹੇ ਸੀ ਕਹਿੰਦੇ ਮੈਂ ਉੱਠ ਗਈ ਹਾਂ ਤੇ ਮੇਰਾ ਦੱਸੋ ਮੇਰਾ ਹਿੱਸਾ।
ਰਾਜਾ ਮੈਂ।
ਚੱਲ ਪਰਮ ਦੱਸ ਫਿਰ ਕੌਣ ਹੈ?
ਚਾਚੂ ਨੇ ਵਜ਼ੀਰ।
ਅੱਛਾ।
ਚਾਚੂ ਨੇ ਵਜ਼ੀਰ ਅੱਛਾ। ਇਹਨਾਂ ਦੋਵਾਂ
ਇਹਨਾਂ ਦੋਨਾਂ ਚ ਚੋਰ ਹੈ ਨਾ। ਅਗਮ ਚੋਰ ਹੈ।
ਗਲਤ।
ਜ਼ੀਰੋ।
ਜ਼ੀਰੋ। ਮੈਂ ਚੋਰ।
ਪੰਜ ਸੌ
ਇਹਨੇ ਆਪਣਾ ਇੰਪ੍ਰੈਸ਼ਨ ਚੇਂਜ
ਮੇਰਾ 800
ਹਾਏ।
ਕਰ ਲਏ ਨੇ ਹਨਾ?
800 ਮੈਂ ਆਪਣੇ ਐਕਸਪ੍ਰੈਸ਼ਨ ਚੇਂਜ ਕੀਤੇ ਸੀ।
ਮੇਰੀ ਅੱਠ ਪੰਜ।
ਚਾਚੂ ਦੇ ਵੀ ਜ਼ੀਰੋ ਚਾਰ ਕਰ
ਚਾਰ।
ਬਰਾਬਰ ਕਰਤਾ ਮੈਨੂੰ ਹੁਣ ਮੰਤਰ ਮਾਰਨੇ ਪੈਣਗੇ ਕੋਈ।
ਮਾਮੀ ਹੈ ਚਾਰ
ਓਮ ਕਲੀਂ ਕਲੀਂ ਚਾਮੁੰਡਾਏ ਨਮਾ ਕਲੀਂ ਕਲੀਂ ਫੁਸ਼। ਹੁਣ ਦੇਖਿਓ ਨੰਬਰ ਮੇਰੇ।
800 ਮੇਰਾ। ਆ ਗਿਆ।
ਉਹ ਮੈਨੂੰ ਤਾਂ ਪਰਚੀ ਦੇ ਦੋ ਬਈ।
ਮੇਰੇ ਹੱਥ ਚ ਆ ਗਈ।
ਠੀਕ ਹੈ।
ਮੇਰੇ ਨਾਲ ਧੋਖਾ ਕਰ ਰਹੇ ਹੋ। ਮੈਂ ਐਵੇਂ ਨਹੀਂ ਕਿਹਾ ਸੀ ਵੀ ਇਹ ਚੋਰ ਹੈ। ਮੈਂ ਤਾਂ ਉਂਗਲੀ ਕਰ ਰਿਹਾ ਸੀ ਐਵੇਂ ਕਰਕੇ।
ਪਹਿਲਾਂ ਮੈਂ ਦੱਸਦਾ
ਧੋਖੇ ਧੋਖੇ ਬਾਜੋ।
ਟਾ।
ਜ਼ੀਰੋ
ਏ
ਆ ਦੇ।
ਦੱਬ
ਇਹ ਤੇ ਤੁਸੀਂ ਤੇ ਪਰਚੀਆਂ ਪਾੜ ਦੋਗੇ ਇਦਾਂ ਤੇ।
ਦੱਬ ਗਈ
ਜੇ ਮੇਰੇ ਕੋਲ ਚੋਰ ਚੋਰ ਆ ਗਿਆ ਨਾ ਮੈਂ ਨਹੀਂ ਮੰਨ
ਰਾਜਾ ਬੋਲੇ ਕੌਣ ਵਜ਼ੀਰ?
ਮੈਂ ਆ।
ਤੁਸੀਂ ਵਜ਼ੀਰ ਹੋ?
ਹੂੰ।
ਤੁਹਾਨੂੰ ਵਿੱਚ ਦਿਖਣ ਡਿਆ ਕਿ ਨਹੀਂ ਦਿਖਣ ਡਿਆ? ਚੋਰ ਨੂੰ।
ਅੱਛਾ ਇਹ ਦੱਸਣਾ।
ਹੂੰ। ਨੰਨੂ ਨੰਨੂ ਜੋਰ ਲਾਈ ਜਾਣਾ ਕੀ
ਉਹੀ ਚੱਲ ਦੇਖਿਆ
ਪਰ ਮੈਂ ਚੋਰ।
ਨਹੀਂ ਸਿਪਾਹੀ ਆ ਮੈਂ ਫਿਰ 6 ਜ਼ੀਰੋ ਚਾਚੂ ਦੀਆਂ ਵੀ 6 ਮੇਰੀਆਂ ਵੀ 6
ਪਰ ਮੈਂ ਨਹੀਂ ਕਰਦਾ ਨਾਲ ਆ ਮਿਲ ਕੇ ਚੋਰ ਦੇ ਵਿੱਚ ਹੀ ਮੈਂ ਬੈਠੇ ਮੇਰੀ 800 ਲਿਖ ਦੋ 800 800
ਹਾਏ ਹਾਏ 800
ਆਏ ਹਾਏ।
ਚਾਚੂ ਜ਼ੀਰੋ।
ਹਾਂਜੀ 5 ਜ਼ੀਰੋ ਹੋ ਗਿਆ।
ਮੇਰੇ 500
ਇੱਕ ਵਾਰੀ ਹੋਰ।
ਸਾਡੇ ਦੋਨਾਂ ਦੀ same same zero 6 6
last time ਬਸ ਕਰਨਾ ਫਿਰ ਬਾਅਦ ਚੋਂ ਕਾਊਂਟ ਕਰਾਂਗੇ ਕਿਹੜਾ ਫਸਟ ਆਇਆ ਕਿਹੜਾ ਸੈਕਿੰਡ
ਲਾਸਟ ਟਾਈਮ
ਮੰਮੀ ਹੋਣੀ ਪੂੜੀਆਂ ਬਣਾ ਰਹੇ ਨੇ ਆਲੂ ਪੂੜੀਆਂ।
ਆ ਜਾਓ ਫਿਰ।
ਆਓ ਥੋੜਾ ਪਹੁੰਚੋ।
ਆ ਗਿਆ ਹਾਂ
ਹਾਂਜੀ। ਕੀ ਕਰੀ ਜਾਂਦੇ ਹੋ?
ਆ ਗਿਆ ਪੰਜ
ਮੰਮੀ ਕਹਿੰਦੇ ਕੀ ਕਹਿੰਦੇ ਆ ਗਏ?
ਆ ਕੀ ਆਟੇ 'ਚ ਕੀ ਬਾਤ ਹੈ ਜਵੈਣ?
ਰਹਿਣ
ਮੰਮੀ ਕਹਿੰਦੇ ਆ ਕੇ ਕੈਮਰਾ ਚੱਕ ਕੇ।
ਮੈਂ ਕਹਿਣ ਲੱਗੀ ਮੰਮੀ ਨੇ ਕਹਿਣਾ ਆ ਗਿਆ।
ਆ ਗਿਆ ਜੀ ਆ ਗਿਆ।
ਹਾਂ
ਅੱਜ ਮੰਮੀ ਦੀ ਸਹੇਲੀਆਂ ਕਹਿਣਗੀਆਂ ਭੈਣ ਤੁਸੀਂ ਪੁੜੀਆਂ ਬਣਾਉਂਦੇ ਰਹੇ ਹੋ ਖਾਣ ਲਈ।
ਆਪਣੇ ਘਰ ਵਾਲੇ ਦੀ ਡਿਮਾਂਡ ਤੇ।
ਭੈਣਾਂ ਨੂੰ ਸੱਦਾ ਦੇ ਦੇ ਭੈਣਾਂ ਨੂੰ ਸੱਦਾ ਦੇ ਦੇ ਕੇ ਆ ਜਾਓ
ਆ ਜਾਓ ਮੰਮੀ ਦੀਆਂ ਭੈਣਾਂ।
ਹਾਂ
ਅੱਜ ਮੰਮੀ ਮਿੰਟੋ ਮਿੰਟ ਪੂੜੀਆਂ ਬਣਾ ਰਹੀ ਹੈ ਕਿਉਂਕਿ ਪਾਪਾ ਦੀ ਡਿਮਾਂਡ ਤੇ ਪੂੜੀਆਂ ਬਣ ਰਹੀਆਂ ਨੇ ਅੱਜ।
ਮੈਂ ਜਾ ਰਿਹਾ ਦੇਸ਼ ਛੱਡ ਕੇ ਮੈਂ ਨਹੀਂ ਰਹਿਣਾ ਤੁਹਾਡੇ ਕੋਲ।
ਕਿਹੜੇ ਦੇਸ਼ ਜਾ ਰਹੇ ਹੈ
ਤੁਸੀਂ ਆਏ ਹਾਏ ਓਏ ਆਲੂ।
ਮੰਮੀ ਨੇ ਧਰਤੇ ਆਲੂ। ਆਏ ਮੰਮੀ ਦੇ ਹੱਥਾਂ ਦੇ ਆਲੂ।
ਇਹ ਨਹੀਂ ਦੱਸਣਾ ਤੁਹਾਨੂੰ ਤੁਹਾਨੂੰ ਜਿਵੇਂ ਪਿਛਲੀ ਵਾਰ ਧੋਖੇ 'ਚ ਰੱਖਿਆ ਨਾ ਦੱਸਿਆ ਨਹੀਂ ਇਸ ਵਾਰ ਵੀ ਤੁਹਾਨੂੰ ਦੱਸਣਾ ਨਹੀਂ ਮੈਂ ਕਿੱਥੇ ਚੱਲਿਆ।
ਰਾਤੀ ਵੀ ਕੋਈ ਕੌਣ ਦੱਸ ਦੇ
ਡੈਡੀ ਪਤਾ ਨਹੀਂ ਕੀ ਕਹਿ ਰਹੇ ਬਾਹਰ।
ਪਾਪਾ ਕਹਿ ਰਹੇ ਹੋਣਗੇ ਜਾਨ ਛੁੱਟੇਗੀ ਵਧੀਆ ਸਗੋਂ।
ਨਾ ਰਾਤੀ ਪਨੀਰ ਦੀ ਸਬਜ਼ੀ ਰੱਖ ਕੇ ਤੂੰ ਫਲ ਲਈ ਨਹੀਂ
ਜ਼ਿਆਦਾ ਹੋ ਗਈ।
ਹੈ
ਦੁਪਹਿਰੇ ਵੀ ਰੱਜ ਕੇ ਖਾ ਲਈ ਨਾ ਫਿਰ ਭਾਰੀ ਭਾਰੀ ਬੜੀ ਸੀ ਨਾ ਪਨੀਰ ਦੀ ਸਬਜ਼ੀ।
ਹਾਏ ਉਹ ਤਾਂ ਪਰੌਂਠੇ ਦੇ ਇੰਨੇ ਹੈਵੀ ਕਰਦੇ ਨੇ। ਪਲੇਟਾਂ ਲਾਤੀਆਂ ਨੇ।
ਹੂੰ।
ਆਵਾਜ਼ ਲਗਾਣੀ ਤੇ ਫਟਫਟ ਆ ਜਾਣਾ ਤੁਸੀਂ।
ਜੇ ਕੋਈ ਲੇਟ ਹੋ ਗਿਆ ਫੇਰ ਉਹਨੂੰ ਪੁੜੀਆਂ ਨਹੀਂ ਮਿਲਣਗੀਆਂ।
ਆਹ, ਨਹੀਂ ਮਿਲਣਗੇ ਤਾਂ ਸਹੀ ਪਰ ਟਾਈਮ ਨਾਲ ਆਓ ਨਾ।
ਓਕੇ।
ਹਾਂ ਗਰਮ ਗਰਮ ਖਾਣ ਦਾ ਕੁਝ ਨਜ਼ਾਰਾ ਹੋਰ ਹੀ ਕੁਝ ਹਾਏ ਹਾਏ ਹਾਏ
ਤੁਸੀਂ ਆਏ ਹਾਏ ਨਜ਼ਾਰੇ ਵਾਲੀ। ਕਿਹਨੂੰ ਫੋਨ ਕਰ ਰਹੇ ਹੋ?
ਬਬਲੂ ਨੂੰ।
ਆ ਕੇ ਵੀਰੇ ਤੂੰ ਵੀ ਖਾ ਲੈਣੀ ਹੈ।
ਹਾਂ ਵੀ ਉਹ ਵੀ ਖਾ ਲਵੇ।
ਆਏ ਹਾਏ।
ਉਹ ਭਾਈ ਬੰਦ ਕਿਉਂ ਹੋ ਗਿਆ ਫੋਨ?
ਲੱਗਾ ਹੀ ਨਹੀਂ ਮੈਨੂੰ ਲੱਗਦਾ।
ਜਲਦੀ ਜਲਦੀ ਬਣਾਓ ਪੁੜੀਆਂ ਪੁੜੀਆਂ ਮੈਂ 18 ਪੁੜੀਆਂ ਖਾਣੀਆਂ ਨੇ।
ਨਹੀਂ ਲੱਗ ਰਿਹਾ ਨੈਟਵਰਕ ਬੰਦ ਹੋ ਗਿਆ ਓਏ ਬਬਲੂ ਨੂੰ ਫੋਨ ਲਾਈ ਮੇਰਾ ਨੈਟਵਰਕ ਬੰਦ ਹੋ ਗਿਆ।
ਕਿਰਨ ਕਹਿੰਦੀ ਮੈਂ ਕਾਕੇ ਨੂੰ ਚੱਕਿਆ ਹੋਇਆ ਇਸ ਕਰਕੇ ਮੈਂ ਮੈਂ ਨਹੀਂ ਖਾਣੀਆਂ ਮੈਂ ਬਾਅਦ ਚ ਖਾਵਾਂਗੀ। ਲਓ ਜੀ ਪੁੜੀਆਂ ਫੂਲ ਚੁੱਕੀਆਂ ਨੇ। ਪੁੜੀਆਂ ਫੂਲ ਚੁੱਕੀਆਂ ਨੇ।
ਭੂਲ ਚੁੱਕੇ ਨੇ ਕਿ ਭੂਲ ਚੁੱਕੇ ਨੇ?
ਫੂਲ ਚੁੱਕੀਆਂ ਨੇ। ਆਹ ਪੁੜੀ ਫੁੱਲੀ ਨਹੀਂ ਮੰਮੀ ਮੈਂ ਨਹੀਂ ਖਾਣੀ ਆਹ ਵਾਲੀ।
ਜਿਹੜੀ ਖੁੱਲੀ ਉਹ ਖਾ ਲੈ।
ਮੈਂ ਨਹੀਂ ਖਾਣੀ ਤੁਸੀਂ ਪੁੜੀਆਂ ਫੁੱਲੀ ਪੁਲੀ ਪੁੜੀਆਂ ਫੁੱਲਾਣੀਆਂ ਭੁੱਲ ਗਏ ਹੋ। ਆਏ ਪੁੜੀ ਫੁੱਲ ਗਈ ਓ ਮੰਮੀ ਨੇ ਪੁੜੀ ਫੁਲਾ ਛੱਡੀ।
ਆਹਾ ਹਾ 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 ਤੂੰ ਹੁਣ ਖਾ ਛੱਡੀ।
ਓਏ ਇਹ ਫੁੱਲੀ ਨਹੀਂ ਸਮਾਰੀ।
ਸਬਜ਼ੀ ਰੱਖਣੀ ਟੇਬਲ ਤੇ?
ਕੁੜੀ ਦੀ ਥੋੜੀ ਜਿਹੀ ਤਾਰੀਫ ਕੀਤੀ ਤੇ ਇਹ ਫੁੱਲ ਗਈ ਹੈ ਮੰਮੀ।
ਆਓ ਚਲੋ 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 ਉਧਰ ਚਲੋ।
ਕੁੜੀ ਥੋੜੀ ਜਿਹੀ ਤਾਰੀਫ ਕੀਤੀ ਤੇ ਪੁੜੀ ਗਈ ਫੁੱਲ।
ਬੋਲਦੇ ਨਹੀਂ ਆ ਜਾਓ।
ਉਹ ਤੇ ਦੇ ਦਿਓ ਪਹਿਲਾਂ ਉਹਨੂੰ ਮੇਰੀ ਉਹ ਵੀ ਆ ਰਹੀ ਏ।
ਉਹ ਤੁਸੀਂ ਆਓ ਤੁਸੀਂ।
ਪਹਿਲਾਂ ਕਿਰਨ ਨੂੰ ਦਿਓ ਮੈਂ ਬੱਚਾ ਫੜਦਾ।
ਹਾਏ ਕਰਦੇ ਹੀ ਨਹੀਂ
ਉਹ ਰੋਟੀ ਖਾ ਲੈਣ ਦਿਓ ਉਹਨਾਂ ਨੂੰ ਬੱਚਿਆਂ ਨੂੰ ਮੈਂ ਕਿਰਨ ਨੂੰ ਫੜਦਾ ਮੇਰੇ ਬਾਅਦ।
ਕਹਿੰਦਾ ਮੈਂ ਕਿਹਨੂੰ ਕਰਦਾ ਇਹ ਨਾ ਅਚਾਰ ਵੀ ਹੈਗਾ। ਆਹ ਵੇਖੋ।
ਅੱਛਾ।
ਥੋੜੇ ਚੱਕੋ ਜਿੰਨੀ ਜਿੰਨੀ ਸਬਜ਼ੀ ਚਾਹੀਦੀ ਕੰਨੀ ਤੇ ਕੜਛੀ ਉਹ ਛੋਟੀ।
ਲੋ ਜੀ ਪੁੜੀਆਂ ਦੇ ਨਾਲ ਚਨੇ ਇਹ ਕੀ ਨੇ? ਆਲੂ ਤੇ ਨਾਲ ਇਹ ਪਤਾ ਨਹੀਂ ਕਿਹੜਾ ਅਚਾਰ। ਪਾਣੀ ਕਿੱਥੇ ਮੇਰਾ? ਪੀ ਲੈ ਪੀ ਲੈ ਮੈਨੂੰ ਦੇ ਦੇ ਦੂਜਾ। ਮੈਨੇ ਲਓ ਜੀ ਕਿਰਨ ਬਹੁਤ ਸਵਾਦ ਹੈ। ਮੰਮੀ ਸਿਰਾ ਲਾਤਾ ਯਾਰ।
ਵਧੀਆ ਹੈ।
ਬੋਲੀ ਘੈਂਟ ਯਾਰ ਸਬਜ਼ੀ ਪੂੜੀ ਤੇ ਆ ਜਾਂ ਅਚਾਰ ਜਿਹਾ ਬਣਾਇਆ ਤੁਸੀਂ। ਇਹ ਸਹੀ ਗੱਲ ਹੈ ਆਲੂ ਪੂੜੀਆਂ ਜ਼ਿਆਦੀਆਂ ਸਵਾਦ ਬਣੀਆਂ ਨੇ। ਕਮਾਲ ਕਮਾਲ ਬੜਾ ਘੈਂਟ ਟੇਸਟ ਯਾਰ। ਮੈਂ ਖਾ ਕੇ ਵਿਹਲਾ ਵੀ ਹੋ ਗਿਆ ਰੱਜਦੇ ਹੀ ਨਹੀਂ ਪਏ ਕੀ ਗੱਲ ਐ ਐਸਾ ਕੀ ਯਾਰ? ਬਈ ਘੱਟ ਖਾਓ ਕਿਰਨ ਮੋਟੇ ਹੋ ਜਾਣਾ ਫਿਰ ਖਾ ਖਾ ਕੇ। ਕੀ ਫਾਇਦਾ? ਹਾਏ। ਇਬਾਦਤ ਇਬਾਦਤ ਪੁੱਤਰ ਤੁਸੀਂ ਨਹੀਂ ਖਾਣੀਆਂ ਪੂਰੀਆਂ? ਉਹ ਮੇਰੀ ਗੁਗਲੋ ਪੂਰੀਆਂ ਨਹੀਂ ਖਾਣੀਆਂ ਬੱਚੇ। ਸੋ ਜਾ। ਖਾ ਲਈਆਂ ਨੇ ਪੁੜੀਆਂ?
ਹਾਂਜੀ।
ਕਿੰਨੀਆਂ ਖਾਧੀਆਂ ਨੇ?
ਪਤਾ ਨਹੀਂ।
ਇਹ ਇਹਨਾਂ ਦੋਨਾਂ ਨੇ ਨਾ ਇੱਕ ਕਿਰਨ ਨੇ ਮੂੰਹ ਦਿਖਾਓ। ਮੰਮੀ ਪੂੜੀਆਂ ਦੇ ਤਾਂ ਇਹਨਾਂ ਨੇ ਵੱਟ ਕੱਢੇ ਨੇ ਦੋਨਾਂ ਨੇ।
ਹੂੰ ਗਰਮ ਗਰਮ ਸੀ ਨਾ ਪਤਾ ਨਹੀਂ ਲੱਗਾ ਇਹਨਾਂ ਨੂੰ।
ਮੈਂ ਤਾਂ ਦੋ ਹੀ ਖਾਧੀਆਂ ਨੇ ਜ਼ਿਆਦੀਆਂ ਨਹੀਂ ਖਾਧੀਆਂ ਕਿਉਂਕਿ ਮੈਨੂੰ ਅਸੀਂ ਐਵੇਂ ਪੇਟ ਨਾ ਖਰਾਬ ਹੋ ਜੇ। ਪਰ ਕਿਰਨ ਕੀ ਗੱਲ ਏ?
ਕੀ ਗੱਲ ਆ?
ਐਨੀਆਂ ਪੁੜੀਆਂ? ਐਨੀਆਂ ਤਾਂ ਹੰਸੂ ਦੀਆਂ ਪੁੜੀਆਂ ਵੀ ਨਹੀਂ ਗਿਣੀਆਂ ਨਹੀਂ ਪਰ ਖਾਧੀਆਂ ਤਾਂ ਬਹੁਤ ਜ਼ਿਆਦੀਆਂ ਨੇ ਨਾ।
ਤੁਸੀਂ ਗਿਣੀਆਂ? ਨਹੀਂ ਤੁਸੀਂ ਗਿਣੀਆਂ ਸਾਡੀਆਂ ਪੂੜੀਆਂ? ਮੈਨੂੰ ਨਹੀਂ ਪਤਾ ਮੈਂ
ਮੰਮੀ ਘੱਟੋ ਘੱਟ 12 12 ਤਾਂ ਖਾ ਗਏ ਹੋਣਗੇ ਨਾ ਇਹ।
ਮੈਨੂੰ ਨਹੀਂ ਪਤਾ ਮੈਂ ਕਿਹੜਾ ਗਿਣਦੀ ਪਈ
ਓਏ।
10 10 ਤਾਂ ਕਿਤੇ ਨਹੀਂ ਗਈਆਂ 10 10 ਪੁੜੀਆਂ।
ਮੈਂ
ਕੀ ਗੱਲ ਪਈ? ਤੇ ਇੱਕ ਇਬਾਦਤ?
ਆਟੇ ਦੀਆਂ ਸੀ ਉਹ ਕਿਹੜੇ ਮੈਦੇ ਦੀਆਂ ਸੀ?
ਇਹ ਬਾਬੂ ਇਹ ਬਾਜੂ ਛੋ ਉੱਠ ਉੱਠ ਰਿਹਾ ਇਬਾਦਤ ਉੱਠ ਰਹੀ ਹੈ।
ਤਾਂ ਹੀ ਖਾਧੀ ਗਿਆ ਨੇ ਹੂੰ, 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 ਹੂੰ।
ਮੇਰਾ ਪਤਾ ਠੀਕ ਹੈ।
ਇਹ ਕਹਿੰਦੀ ਮੈਨੂੰ ਤਾਂ ਖਵਾਈ ਨਹੀਂ।
ਪੁੜੀਆਂ ਖਾ ਕੇ ਆਪਾਂ ਤਾਂ ਦੋ ਪੁੜੀਆਂ ਖਾਧੀਆਂ ਨੇ। ਹੁਣ ਚਾਹ ਪੀਵਾਂਗੇ ਚਾਹ ਪੀਣ ਤੋਂ ਬਾਅਦ ਇੱਕ ਦੋ ਕੰਮ ਕਰੀਏ ਤੇ ਪੈਕਿੰਗ ਕਰੀਏ। ਪੈਕਿੰਗ ਤਾਂ ਕਰਨੀ ਕਿ ਹੁਣ ਅ, ਜਾਣ ਦਾ ਵੇਲਾ ਆ ਗਿਆ ਜੀ ਸਾਡਾ।
ਹੂੰ
ਕੱਲ ਜਾਣਾ ਪਟਿਆਲੇ ਪਰਸੋਂ ਜਾਣਾ ਮੰਮੀ ਦਾ ਦੰਦ ਦਿਖਾਉਣ ਵਾਸਤੇ ਕਿਉਂਕਿ ਦੂਸਰਾ ਦੰਦ ਵੀ ਜਿਹੜਾ ਜੜ੍ਹ ਏ ਉਹ ਕੱਢਣੀ ਬਾਹਰ ਉਹਨਾਂ ਨੇ। ਤੇ ਇਧਰੋਂ ਕਿਰਨ ਦੇ ਵੀ ਦੰਦ ਦੀ ਇੱਕ ਦੀ ਫਿਲਿੰਗ ਹੋਣੀ ਹੈ ਜੋ ਸੈਕਿੰਡ ਸਿਟਿੰਗ ਵਾਸਤੇ ਬੁਲਾਇਆ ਸੀ ਡਾਕਟਰ ਨੇ।
ਹੂੰ
ਤੇ ਪਰਸੋਂ ਕੱਲ ਦਾ ਤੇ ਪਰਸੋਂ ਦਾ ਦਿਨ ਹੈ ਸਾਡੇ ਕੋਲ ਫਿਰ ਅਸੀਂ ਚਲੇ ਜਾਣਾ ਮੋਹਾਲੀ। ਯਾਦਾਂ ਬੜੀਆਂ ਆਣਗੀਆਂ ਸਾਨੂੰ ਇੱਥੋਂ ਦੀਆਂ।
ਹੂੰ
ਉਹ ਕਮਰੇ ਦੀਆਂ।
ਇਹ ਕਮਰਾ ਸਾਨੂੰ ਪੂਰਾ ਯਾਦ ਆਏਗਾ। ਜਦੋਂ ਮੰਮੀ ਸਪੇਨ ਗਏ ਸੀ ਨਾ ਉਹ ਉਹ ਕਮਰੇ 'ਚ ਬੈਠੇ ਹੁੰਦੇ ਸੀ ਨਾ ਅਸੀਂ ਮਦਰਾਂ ਵਾਲੇ ਨਹੀਂ ਅ, ਲੱਕੀ ਵਾਲੇ।
ਹੂੰ ਹੂੰ
ਉਹ ਕਮਰਾ ਸਾਨੂੰ ਮਿਲਿਆ ਹੋਇਆ ਸੀ ਉੱਥੇ ਰਹਿੰਦੇ ਸੀ ਹਨਾ। ਜਦੋਂ ਆਏ ਨਾ ਮੈਂ ਕਿਹਾ ਯਾਰ ਕਮਰੇ ਦੀ ਯਾਦ ਆਏਗੀ ਵੀ ਐਵੇਂ ਸੌਂਦੇ ਹੁੰਦੇ ਸੀ ਉੱਥੇ ਹਨਾ।
ਹੂੰ
ਬੜਾ ਵਧੀਆ ਲੱਗਦਾ ਨਾ ਜਿੱਥੇ ਆਪਾਂ ਖਾਸਾ ਟਾਈਮ ਬਿਤਾ ਦਈਏ ਨਾ ਉਹਦੇ ਨਾਲ ਪਿਆਰ ਜਿਹਾ ਹੋ ਜਾਂਦਾ ਹੈ।
ਹਾਂ ਉਹੀ ਤਾਂ ਉਹੀ ਤਾਂ
ਆ ਇੱਧਰ ਮੈਂ ਪ- ਇਬਾਦਤ ਦਾ ਸੈਟਅਪ ਲਗਾ ਰੱਖਿਆ ਤੇ ਪਾਣੀ ਪੂਣੀ ਦਾ ਕੋਟਨ ਕੋਟਨ ਇਹ ਉਹ ਕਾਫੀ ਦਵਾਈਆਂ ਦਵਾਈਆਂ। ਹੁਣ ਉੱਥੇ ਜਾ ਕੇ ਦੁਬਾਰਾ ਸਾਰੀ ਸੈਟਿੰਗ ਕਰਨੀ ਪੈਣੀ ਹੈ ਕਿਉਂਕਿ ਸਮਾਨ ਤਾਂ ਕੱਪੜੇ ਅਸੀਂ ਸਾਰੇ ਆਲਮੋਸਟ ਚੱਕ ਲਿਆਏ ਸੀ ਖਾਸੇ ਸਾਰੇ ਤੇ ਸਰਦੀਆਂ ਵਾਲੇ। ਹੁਣ ਉੱਥੇ ਜਾ ਕੇ ਕਿਰਨ ਜੀ ਨੂੰ ਕਰਨਾ ਪਏਗਾ ਆਪਣਾ ਸਾਰਾ ਦੁਬਾਰ ਤੋਂ ਸੈਟਿੰਗ ਸੈਟਅਪ ਕਿਰਨ ਦੇ ਸਿਰ 'ਚ ਪੈ ਗਈਆਂ ਜੂਆਂ
ਹੂੰ।
ਫਿਰ ਲਓ ਜੂਆਂ ਕਿੱਥੋਂ ਆ ਗਈਆਂ ਆਹੋ
ਹੋਰ ਨਹੀਂ ਕੁਛ ਤੇ ਜੋ ਪਾ ਲਓ।
ਜੂੰ ਪਾ ਦੋ। ਤੇ ਮੰਮੀ ਮੈਂ ਇਬਾਦਤ ਤੇ ਕਿਰਨ ਅਸੀਂ ਚਲੇ ਜਾਣਾ 31 ਜਨਵਰੀ ਨੂੰ ਆਪਣੇ ਮੋਹਾਲੀ ਵਾਲੇ ਘਰ। ਤੇ ਕੁਛ ਦਿਨ ਤਾਂ ਮੰਮੀ ਆਪਣੀ ਉੱਤੇ ਉਹ ਹੋਏਗੀ ਬੋਰਿੰਗ ਹੋਏਗਾ ਆਪਣਾ ਸਿਸਟਮ ਦੋ ਚਾਰ ਦਿਨ ਦਾ।
ਹੂੰ।
ਹਨਾ ਉਸ ਤੋਂ ਬਾਅਦ ਠੀਕ ਹੋ ਜਾਏਗਾ ਹਿਸਾਬ ਕਿਤਾਬ ਜਦੋਂ ਕੰਮ ਕਾਜ 'ਚ ਪੈ ਜਾਂਗੇ। ਹਨਾ ਤੇ ਹੁਣ ਮੈਂ ਕਰਾਂ ਕੋਈ ਕੰਮ ਆਪ ਇਬਾਦਤ ਫਿਰ ਸੋ ਗਈ। ਚਾਹ ਪੀਏ ਫਿਰ ਤੁਹਾਨੂੰ ਮਿਲਦੇ ਆ ਕੱਲ ਇੱਕ ਨਵੇਂ ਵਲੋਗ ਵਿੱਚ ਕਿਉਂਕਿ ਅਸੀਂ ਜਾਣਾ ਪਟਿਆਲੇ ਜਿਹੜੇ ਕਿਰਨ ਦੇ ਸੂਟ ਬਣਾਉਣ ਨੂੰ ਦਿੱਤੇ ਸੀ ਉਹ ਬਣ ਗਏ ਹੋਣਗੇ। ਤੇ ਇੱਕ ਦੋ ਹੋਰ ਕੰਮ ਨੇ। ਮਿਲਦੇ ਆ ਤੁਹਾਨੂੰ ਕੱਲ ਬਾਏ ਬਾਏ ਬਾਏ।